ਤੂੰ ਮਰ ਜਾ, ਜਨਾਬ, ਫੋਨ ਵਾਪਸ ਕਰ ਰਹੇ ਇਹਨਾਂ ਦਾ।
ਇੱਕ ਮਿੰਟ।
ਤੁਸੀਂ ਸੋਸ਼ਲ ਮੀਡੀਆ ਤੇ ਕਿਸ ਰਾਈਟ ਨਾਲ ਪੁੱਤ ਮਰ ਗਿਆ
ਸ਼ਰਮ ਕਰਨੀ ਚਾਹੀਦੀ ਹੈ। ਤੇਰਾ ਮਰਨਾ ਹੀ
ਨਹੀਂ ਨਹੀਂ
ਤੇਰਾ ਤੇਰਾ ਕਿੰਨਾ ਦੁਖੀ ਹੋ ਕੇ ਮਰਿਆ ਹੋਣਾ ਤੂੰ ਹਿਸਾਬ ਲਾ ਸਕਦਾ, ਕਿੰਨਾ ਦੁਖੀ ਹੋਣਾ ਉਹ ਬੰਦਾ।
ਸਰ, ਵੀਡੀਓਗ੍ਰਾਫੀ ਜਿਹੜੀ ਹੈ ਡਿਲੀਟ
ਚਲੋ ਆਇਓ, ਉਹਨੂੰ ਪੁਲਿਸ ਰਿਪੋਰਟ, ਇਹਨੂੰ ਪੁਲਿਸ ਥਾਣੇ ਲਾ ਕੇ ਚੱਲੋ।
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਲੰਧਰ ਤੋਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਦੇ ਜਿਹੜੇ ਮਾਲਕ ਨੇ, ਉਹਨਾਂ ਵੱਲੋਂ ਜਿਹੜਾ ਇੱਕ ਬੰਦਾ ਭੇਜਿਆ ਗਿਆ, ਜਿਹੜਾ ਕਿ ਵੀਡੀਓ ਬਣਾਉਣ ਵਾਸਤੇ। ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰਿਕ ਮੈਂਬਰਾਂ ਨੇ ਲੜਕਾ ਫੜ ਲਿਆ।
ਇਹਦੇ ਤੇ ਵੀ ਪਰਚਾ ਕਰਾਓ, ਇਹਦੇ ਤੇ ਵੀ ਪਰਚਾ ਕਰਾਓ ਨਾਲ, ਇਹਦੇ ਤੇ ਵੀ ਇਹਦੇ ਤੇ ਵੀ ਪਰਚਾ ਕਰਾਓ ਨਾਲ।
ਗੁਪਤ ਸੂਚਕ।
ਜਿਹੜੇ ਵੀਡੀਓਗ੍ਰਾਫੀ ਕਰਕੇ ਜਿਹੜੇ ਦੱਸ ਦਿਓ।
ਓਮ ਵੀਜ਼ਾ ਮੁਰਦਾਬਾਦ, ਓਮ ਵੀਜ਼ਾ ਮੁਰਦਾਬਾਦ। ਬੰਦਾ ਮਾਰ ਕੇ ਭੱਜ ਗਏ, ਉੱਪਰੋਂ ਮਾਰ ਕੇ ਥੱਲੇ ਸੁੱਟਤਾ, ਤਿੰਨ ਹਸਪਤਾਲ ਤੇ ਭੇਜਤਾ ਮੁੜ ਕੇ। ਓਮ ਵੀਜ਼ਾ ਮੁਰਦਾਬਾਦ, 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 ਓਮ।
ਸੋਹਣੀ ਇਸ ਕਰਕੇ ਇੱਥੋਂ ਚਲੇ ਗਏ ਹੈਗੇ ਆ ਜੀ। ਇਹ ਓਮ ਵੀਜ਼ਾ ਨਹੀਂ, ਇਹ ਖੂਨੀ ਵੀਜ਼ਾ। ਹਾਏ ਹਾਏ ਖੂਨੀ ਵੀਜ਼ਾ, ਹਾਏ ਹਾਏ
ਖੂਨੀ ਵੀਜ਼ਾ, ਹਾਏ ਹਾਏ ਖੂਨੀ ਵੀਜ਼ਾ, ਹਾਏ ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਓਮ ਵੀਜ਼ਾ ਹਾਏ ਹਾਏ।
ਜੀ ਸਰ, ਬੇ- ਅ, ਬੇਨਤੀ ਇਹ ਹੈ ਕਿ ਸਾਨੂੰ ਇਹ ਪਤਾ ਲੱਗਾ ਕਿ ਉਹ ਬੰਦਾ ਨਾ ਪ੍ਰੈਸ਼ਰਾਈਜ਼ ਬਹੁਤ ਕਰਦਾ ਸੀਗਾ।
ਅੱਛਾ, ਜਿਹੜਾ ਓਮ ਵੀਜ਼ੇ ਵਾਲਾ?
ਹਾਂ, ਮੈਂ ਉਹਨੂੰ ਕਾਲ ਕੀਤੀ, ਇੱਕ ਵਾਰ ਕਾਲ ਕੀਤੀ, ਉਹਨੇ ਫੋਨ ਨਹੀਂ ਚੱਕਿਆ। ਦੂਸਰੀ ਵਾਰ ਉਹਨੇ ਮੈਂ ਕਾਲ ਕੀਤੀ, ਉਹਨੇ ਫੋਨ ਸਵਿਚ ਆਫ।
ਇਹਨਾਂ ਦੇ ਬ੍ਰਦਰ ਨੂੰ ਫੋਨ ਕੀਤਾ ਕਿ ਉਹਨੂੰ?
ਨਹੀਂ, ਮੈਨੂੰ, ਮੈਂ ਉਹਨੂੰ ਫੋਨ ਕੀਤਾ।
ਨਹੀਂ ਨਹੀਂ, ਓਨਰ ਨੂੰ ਕੀਤਾ ਸੀ?
Owner ਨੂੰ।
ਸਾਹਿਲ ਭਾਟੀਆ ਨੂੰ।
ਉਹਨੇ ਫੋਨ ਸਵਿਚ ਆਫ ਕਰ ਲਿਆ। ਮੈਂ ਹੁਣ ਇਹਦੇ ਵਕੀਲ ਨੂੰ ਪੁੱਛਿਆ, ਮੈਂ ਕਿਹਾ ਭਾਜੀ, ਉਸ ਬੰਦੇ ਨੇ ਆਪਣਾ ਫੋਨ ਸਵਿਚ ਆਫ ਕੀਤਾ। ਕਹਿੰਦਾ ਭਾਜੀ, ਵਕੀਲ ਮੈਨੂੰ ਕਹਿ ਰਿਹਾ ਕਿ ਇਦਾਂ ਦੀ ਕੰਡੀਸ਼ਨ ਦੇ ਵਿੱਚ ਬੰਦਾ ਕੀ ਕਰੇਗਾ? ਮੈਂ ਕਿਹਾ ਸਰ ਦੇਖੋ, ਤੁਹਾਡਾ ਸਟਾਫ ਹੈ, ਤੁਹਾਡਾ ਜਿਹੜਾ ਮਾਲਕ ਹੈ, ਉਹਨੂੰ ਆਉਣਾ ਚਾਹੀਦਾ ਸੀਗਾ। ਮੈਂ ਕਿਹਾ ਤੁਹਾਡਾ ਸਟਾਫ ਵੀ ਚਲਾ ਗਿਆ, ਹੁਣ ਦੇਖੋ ਉਹਨਾਂ ਨੇ ਬੰਦ ਕਰਤਾ ਆਫਿਸ, ਠੀਕ ਹੈ, ਤੁਹਾਡਾ ਸਟਾਫ ਵੀ ਚਲਾ ਗਿਆ, ਤੁਹਾਡਾ ਓਨਰ ਨਹੀਂ ਆ ਰਿਹਾ। It means ਦਾਲ 'ਚ ਕੁਝ ਕਾਲਾ ਹੈਗਾ।
ਫੋਟੋ ਦਿਖਾਇਓ ਬ੍ਰਦਰ ਆਪਣੇ ਦੀ ਭਾਜੀ। ਅੱਛਾ ਜੀ।
ਦਾਲ 'ਚ ਸਰ ਕੁਝ ਕਾਲਾ ਆ।
ਅੱਛਾ, ਮਤਲਬ ਇਹੀ ਤੁਹਾਨੂੰ ਸ਼ੰਕਾ ਜਤਾਉਂਦੀ ਹੈ ਕਿ ਉਹ ਮਰਡਰ ਕੀਤਾ ਗਿਆ, ਸੁਸਾਈਡ ਕੇਸ ਨਹੀਂ ਹੈਗਾ।
ਸੁਸਾਈਡ ਕੇਸ ਹੋ ਹੀ ਨਹੀਂ ਸਕਦਾ।
ਭਾਜੀ, ਬੋਡੀ ਇਸ ਵੇਲੇ ਕਿੱਥੇ ਹੈ?
ਮਰਡਰ ਕਰਾਇਆ ਗਿਆ।
ਹਾਂ, ਸੁਸਾਈਡ ਨਹੀਂ ਹੈਗਾ। ਉਹਨਾਂ ਨੇ ਭਾਜੀ ਮੀਡੀਆ 'ਚ ਸਾਰੇ ਪਾਸੇ ਕਹਿ ਤਾ, ਪੈਸਾ ਦੇ ਕੇ ਵੀ ਇਹਨਾਂ ਦੀ ਨਿਊਜ਼ ਗਲਤ ਕਰੋ। ਇਹ ਨਿਊਜ਼ ਗਲਤ ਕੀਤੀ ਗਈ ਨਾਲੇ।
ਇਹ ਅੱਜ ਦੀ ਗੱਲ ਹੈ?
ਇਹ ਅੱਜ ਦੀ ਅੱਜ ਦੀ ਗੱਲ ਹੈ।
ਕੀ ਨਾਮ ਸੀ ਤੁਹਾਡੇ ਬ੍ਰਦਰ ਦਾ?
ਮੇਰੇ ਬ੍ਰਦਰ ਦਾ ਗੌਰਵ ਵਰਮਾ।
ਗੌਰਵ ਵਰਮਾ। ਕਿੰਨੀ ਉਮਰ ਸੀ ਉਹਨਾਂ ਦੀ?
ਉਹਦੀ ਸਤਾਈ ਸਾਲ।
ਮੈਰਿਡ ਸੀਗੇ ਕਿ ਅਨਮੈਰਿਡ?
ਅਨਮੈਰਿਡ ਸੀਗਾ।
ਅਨਮੈਰਿਡ। ਕਿੰਨੇ ਸਮੇਂ ਤੋਂ ਕੰਮ ਕਰਦੇ ਸੀ?
ਤਿੰਨ ਸਾਲ ਤੋਂ।
ਤਿੰਨ ਸਾਲ ਤੋਂ।
ਤੇ ਪਹਿਲਾਂ ਵੀ ਕਦੇ ਇਦਾਂ ਹੋਇਆ ਬਹਿਸ ਵਸਾਈ ਉਹਨਾਂ ਦਾ?
ਨਹੀਂ, ਪਹਿਲਾਂ ਕੋਈ ਪਹਿਲਾਂ ਕੋਈ ਗੱਲਬਾਤ ਨਹੀਂ।
ਝਗੜਾ?
ਇਹਨੇ ਕਿਹਾ ਸੀ ਕਿ ਮੈਨੂੰ ਉਹ ਟੌਰਚਰ ਕਰਦੇ ਸੀਗਾ, ਕੰਮ ਛੱਡ ਦੇ, ਠੀਕ ਆ। ਇਹਨੇ ਪਰਸੋਂ ਕਹਿ ਤਾ ਹੋਣਾ ਕਿ ਕੰਮ ਛੱਡੇ ਮੈਡਮ, ਮੈਂ ਕੰਮ ਛੱਡਣਾ ਵਾ। ਉਹ ਕਹਿੰਦੇ ਜੇ ਤੂੰ ਕੰਮ ਛੱਡ ਕੇ ਗਿਆ, ਆਪਾਂ ਤੈਨੂੰ ਜਾਨੋਂ ਮਰਵਾ ਦੇਣਾ।
ਹੂੰ ਹੂੰ
ਤੇ ਅੱਜ ਉਹਨਾਂ ਨੇ ਜਾਨੋਂ ਮਰਵਾਤਾ।
ਅੱਛਾ, ਉਹਨਾਂ ਨੇ ਸਾਰਾ ਕੀਤਾ?
ਉਹਨਾਂ ਨੇ ਕੀਤਾ ਭਾਜੀ। ਜੇ ਬੰਦਾ ਸੱਚਾ, ਜੇ ਬ- ਮੈਂ ਜੇ ਮੰਨ ਲਓ ਮੈਂ ਸੱਚਾ ਨਾ, ਮੈਂ ਸਾਹਮਣੇ ਖੜਾ, ਉਹ ਝੂਠੇ ਤੇ ਭੱਜੇ ਪਏ ਆ, ਫੋਨ ਵੀ ਸਵਿਚ ਆਫ ਕਰਕੇ।
ਜਿਹੜੀ ਬੋਡੀ ਮਿਲੀ, ਅੰਦਰੋਂ ਮਿਲੀ ਕਿ ਕਿੱਦਾਂ, ਕਿੱਥੋਂ ਮਿਲੀ?
ਬੋਡੀ ਬੋਡੀ ਸਾਨੂੰ ਅੰਦਰੋਂ ਕਿਤੋਂ ਨਹੀਂ ਮਿਲੀ। ਬੋਡੀ ਇਹ ਚੁੱਕ ਕੇ ਪਿੰਮਸ ਹਸਪੀਟਲ ਛੱਡ ਕੇ ਚਲੇ ਗਏ।
ਅੱਛਾ ਜੀ।
ਇਹ ਆਪ ਛੱਡ ਕੇ ਗਏ?
ਆਪ ਹੀ ਛੱਡ ਕੇ ਗਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਭਾਜੀ ਸਾਰੀ
ਸਾਨੂੰ ਕਿਸੇ ਦਾ ਉੱਥੋਂ ਹਸਪੀਟਲ ਤੋਂ ਫੋਨ ਆਇਆ।
ਹੂੰ ਪਿੰਮਸ ਦੇ ਵਿੱਚੋਂ ਹੀ?
ਹੈਂ?
ਪਿੰਮਸ ਵਿੱਚੋਂ ਹੀ?
ਪਿੰਮਸ ਵਿੱਚੋਂ ਹਸਪੀਟਲ ਦਾ ਫੋਨ ਆਇਆ ਕਿ ਏਦਾਂ ਏਦਾਂ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ। ਅਸੀਂ ਭੱਜੇ ਭੱਜੇ ਗਏ, ਉਹ ਤਾਂ ਛੱਡ ਕੇ ਚਲੇ ਗਏ।
ਤੇ ਲਾਸਟ ਟਾਈਮ ਕਦੋਂ ਤੁਸੀਂ ਦੇਖਿਆ, ਕੀ ਗੱਲਬਾਤ ਕੀਤੀ ਸੀ ਆਪਣੇ
ਮੈਂ ਲਾਸਟ ਟਾਈਮ ਹਸਪੀਟਲ ਗਿਆ ਤੇ ਮੈਨੂੰ ਮੈਂ ਡਾਕਟਰ ਨੂੰ ਪੁੱਛਿਆ, ਮੈਂ ਕਿੱਦਾਂ, ਕਹਿੰਦੇ ਸੀਰੀਅਸ ਹੈਗਾ। ਮੈਂ ਕਿਹਾ ਹਾਂ, ਤੇ ਫਿਰ ਉਹਨਾਂ ਨੇ ਸਾਹਿਲ ਭਾਟੀਆ ਦਾ ਕੋਈ ਵਕੀਲ ਸੀਗਾ ਸਰਦਾਰ, ਉਹ ਆਇਆ ਉੱਥੇ, ਠੀਕ ਹੈ, ਮੈਨੂੰ ਕਹਿੰਦਾ ਉਹਦੀ ਡੈਥ ਹੋ ਗਈ।
ਗੱਲਬਾਤ ਹੋਈ ਸੀ ਉਦੋਂ ਬ੍ਰਦਰ ਤੁਹਾਡੇ? ਅੱਛਾ ਜੀ, ਵਕੀਲ ਕਹਿੰਦਾ?
ਉਹ ਵਕੀਲ ਸੀਗਾ ਉਹਦਾ, ਸਾਹਿਲ ਭਾਟੀਆ ਦੀ ਅਗਵਾਈ ਦੇ ਵਿੱਚ ਆਇਆ ਸੀ।
ਹੂੰ ਹੂੰ ਨਹੀਂ, ਵਕੀਲ ਦਾ ਉੱਥੇ ਕੀ ਕੰਮ ਹੈ ਜੀ?
ਪਤਾ ਸਾਰੀ ਮਿਲੀ ਜੁਲੀ ਉਹਨੇ ਕੰਮ ਕੀਤਾ ਸਾਰਾ ਉਹਨਾਂ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਹੱਥ 'ਚ ਪੁੱਤਰਾ, ਜਵਾਨ ਪੁੱਤ ਕਿਸੇ ਦਾ ਨਾ ਮਰੇ, ਕੋਈ ਜੁੱਤੀਆਂ ਵੀ ਮਾਰਦਾ ਹੋਵੇ ਉਹਨਾਂ ਦਾ ਬੱਚਾ ਨਾ
ਗੱਡੀ ਜਾਓ, ਚਲੋ ਬਹੁਤ ਗੱਡੀ ਸਾਰੇ ਤੁਹਾਡੀ।
ਇਹ ਬਹੁਤ ਵੱਡੀ ਹਸਤੀ ਹੈ।
ਕੀ ਨਾਮ ਤੁਹਾਡਾ ਬੋਈ?
ਮੈਂ ਮੁੰਡੇ ਦਾ ਮਾਮਾ ਜੀ, ਲਖਵੀਰ ਕੁਮਾਰ।
ਲਖਵੀਰ ਕੁਮਾਰ ਭਾਜੀ, ਤੁਸੀਂ ਗੱਡੀ ਬਣਾਓ ਤੁਸੀਂ ਇਹ ਕਿਸ
ਇਹਨਾਂ ਨੇ ਅੱਗੇ ਵੀ ਚਾਰ ਪੰਜ ਕੁੜੀਆਂ ਦੇ ਬਲਾਤਕਾਰ ਕੀਤੇ ਆ, ਅੱਜ ਤੱਕ ਇਹਨਾਂ ਦੇ ਪਰਚਾ ਨਹੀਂ ਦਰਜ ਹੋਇਆ। ਅੱਜ ਤੱਕ ਪਰਚਾ ਨਹੀਂ ਦਰਜ ਹੋਇਆ। ਇਸ ਹੁਣ ਇਸ ਵਾਰੀ ਇਹਨੂੰ ਬਖਸ਼ਣਾ ਨਹੀਂ ਆਪਾਂ, ਇਹਦਾ ਦਫ਼ਤਰ ਬੰਦ ਕਰਾ ਕੇ ਰਹਿਣਾ, ਜੋ ਮਰਜ਼ੀ ਹੋ ਜਾਵੇ।
ਸਰ, ਕੋਈ ਸੀਸੀਟੀਵੀ ਆਈ?
ਭਾਜੀ, ਹਾਲੇ ਕੁਝ ਨਹੀਂ ਪਤਾ ਲੱਗਾ ਹਾਲੇ।
ਕੀ ਕਹਿ ਰਹੀ ਹੈ
ਪੁਲਿਸ? ਹਾਲੇ ਕੁਝ ਨਹੀਂ ਭਾਜੀ ਵੈਰੀਫਾਈ ਹੋਇਆ ਹਾਲੇ, ਲਿਖ ਕੇ ਬਿਆਨ ਲੈ ਗਏ ਬਸ, ਹਾਲੇ ਕੁਝ ਵੈਰੀਫਾਈ।
ਕਿੰਨੀ ਕੁ ਉਮਰ ਸੀਗੀ?
ਸਤਾਈ ਸਾਲ ਵੇਟ ਉਮਰ ਹੈ ਜੀ।
ਅੱਛਾ ਜੀ।
ਇਹਨੂੰ ਬੋਲਦੇ ਸੀ, ਉਹ ਨਹੀਂ ਪੜਦਾ, ਬੱਚੇ ਦਾ ਧਿਆਨ ਹੈ ਕਿ ਉਹਦਾ ਕੀ
ਉਹ ਉਹਦੇ ਛੋਟੇ ਮੁੰਡੇ ਨੂੰ।
ਮਾਤਾ ਜੀ, ਇੱਕ ਦਿਨ ਪਹਿਲਾਂ ਕੀ ਗੱਲ ਹੋਈ ਸੀ? ਕੀ ਕੋਈ ਗੱਲ ਹੋਈ ਸੀ ਘਰ ਜਦੋਂ ਉਹਨੇ ਕੁਝ ਦੱਸਿਆ ਹੋਵੇ?
ਕੋਈ ਗੱਲ ਨਹੀਂ ਹੋਈ। ਸਾਨੂੰ ਤੇ ਅੱਜ ਹੀ ਪਤਾ ਲੱਗਾ ਸਾਰਾ ਕੁਝ।
ਕੁਛ ਨਹੀਂ ਕਹਿੰਦਾ
ਕੁਝ ਨਹੀਂ ਹੋਇਆ।
ਚਾਚੀ, ਮੈਂ ਛੱਡ ਨਹੀਂ ਸਕਦਾ, ਉਹ ਮੈਨੂੰ ਬਲੇਮ ਕਰਦੇ ਆ।
ਉਹ ਕਹਿੰਦੇ ਪੈਸੇ ਚੜਾ ਕੇ, ਪੈਸੇ ਚੜਾ।
ਅੱਜ ਕੁਝ ਵੀ ਨਹੀਂ ਸੀ।
ਅੱਜ ਜਦੋਂ ਤੁਸੀਂ ਆਏ ਉਦੋਂ ਕੌਣ ਇੱਥੇ?
ਮੇਰੇ ਘਰੋਂ ਸਾਢੇ ਅੱਠ ਵਜੇ ਚਾਰ ਪਰੌਂਠੀਆਂ ਖਾ ਕੇ ਗਿਆ, ਇੱਕ ਗਲਾਸ ਚਾਹ ਦਾ ਪੀ ਕੇ ਗਿਆ ਤੇ ਨੌ ਵਜੇ ਉੱਥੇ ਪਹੁੰਚਿਆ। ਸਾਢੇ ਨੌ ਵਜੇ ਸਾਨੂੰ ਫੋਨ ਆ ਗਿਆ ਕਿ ਤੁਹਾਡਾ ਬੇਟਾ ਨਾ ਪਿੰਸ ਹਸਪਤਾਲ ਦਾਖਲ ਹੈ। ਅਸੀਂ ਪਿੰਸ ਹਸਪਤਾਲ ਹਸਪਤਾਲ ਆਏ, ਡਾਕਟਰ ਨੂੰ ਪੁੱਛਿਆ ਕੀ ਹੋਇਆ, ਕਹਿੰਦਾ ਪਿੱਛੋਂ ਮਰਿਆ ਹੀ ਆਇਆ, ਡੈਥ ਹੋਈ ਸੀ ਪਿੱਛੋਂ ਜਦੋਂ ਦਾ ਆਇਆ। ਬਸ ਇੰਨੀ ਗੱਲ ਦਾ ਹੀ ਪਤਾ।
ਬੇਟੇ ਦਾ ਕੀ ਨਾਮ, ਕਿੱਥੇ ਰਹਿੰਦਾ?
ਬੇਟੇ ਦਾ ਨਾਮ ਗੌਰ ਗੌਰਵ ਵਰਮਾ, ਤਿਲਕ ਨਗਰ ਰਹਿੰਦੇ ਹਾਂ ਅਸੀਂ ਜਲੰਧਰ 'ਚ।
ਕੰਮ ਕਿੱਥੇ ਕਰਦਾ ਸੀ?
ਕੰਮ ਓਮ ਵੀਜ਼ਾ ਦੇ, ਓਮ ਵੀਜ਼ਾ ਵਾਲਿਆਂ ਨੇ ਮਾਰ ਕੇ ਇੱਥੇ ਸੁ- ਅਹ ਸੁੱਟ ਕੇ ਚਲੇ ਗਏ ਆ।
ਤੰਗ ਬੜਾ ਕਰਦੇ ਸੀ ਉਹਨੂੰ।
ਤੇ ਢਾਈ ਤਿੰਨ ਸਾਲ ਤੋਂ।
ਕਿੰਨੀ ਉਮਰ ਸੀ ਬੇਟੇ ਦੀ?
ਉਹ ਬੇਟੇ ਦੀ ਸਤਾਈ ਸਾਲ ਦੀ ਉਮਰ ਸੀ।
ਅੱਗੇ ਕਦੀ ਤੁਹਾਨੂੰ ਲੱਗਾ ਕਿ ਉੱਥੇ ਕੋਈ ਝਗੜਾ ਹੋਇਆ ਜਾਂ
ਉੱਥੇ ਉਹਨੂੰ ਤੰਗ, ਉਹ ਕਹਿੰਦਾ ਸੀ ਮੈਂ ਨੌਕਰੀ ਛੱਡਣੀ ਚਾਹਨਾ, ਪਰ ਇਹ ਇਹ ਕਹਿੰਦੇ ਤੈਨੂੰ ਅਸੀਂ ਮਰਵਾ ਦੇਣਾ ਜੇ ਤੂੰ ਨੌਕਰੀ ਛੱਡੀ, ਜਾਂ ਤੈਨੂੰ ਅਸੀਂ ਅੰਦਰ ਕਰਾ ਦੇਣਾ।
ਕਿੱਥੇ ਨੌਕਰੀ ਕਿੱਥੇ ਕਰਦਾ ਸੀ?
ਓਮ ਵੀਜ਼ਾ ਬੱਸ ਸਟੈਂਡ ਦੇ ਕੋਲ।
ਕਿਹੜੀ ਗੱਲ ਕਹੀ ਹੈ?
ਇਹ ਸਾਨੂੰ ਗੌਰਵ ਦੱਸਦਾ ਸੀ, ਮਾਲਕ ਨੇ ਮਾਲਕ ਨੇ।
ਮਾਲਕ ਦਾ ਕੀ ਨਾਮ ਹੈ ਜੀ?
ਮਾਲਕ ਦਾ ਨਾਮ ਸਾਹਿਲ ਭਾਟੀਆ ਤੇ ਉਹਦੀ ਵਾਈਫ ਦਾ ਨਾਮ ਪਤਾ ਨਹੀਂ ਸਾਨੂੰ, ਪਤਾ ਨਹੀਂ ਪ੍ਰੀਤ ਭਾਟੀਆ ਉਹਦਾ ਨਾਮ
ਆਹੋ, ਏਦਾਂ ਹੀ ਆ ਇਹ
ਬੱਸ ਸਟੈਂਡ ਦੇ ਕੋਲ।
ਬੱਸ ਸਟੈਂਡ ਦੇ ਕੋਲ ਆ।
ਹਾਂਜੀ।
ਕਿੰਨੇ ਕੁ ਚਿਰ ਤੋਂ ਨੌਕਰੀ ਕਰਦਾ ਸੀ?
ਤਿੰਨ ਸਾਲ ਤੋਂ ਨੌਕਰੀ ਕਰਦਾ ਪਿਆ ਸੀਗਾ।
ਤਿੰਨ ਸਾਲਾਂ 'ਚ ਪਹਿਲੇ ਕਦੀ ਕੰਪਲੇਂਟ ਆਈ ਉਹਦੀ ਕਦੀ?
ਪਹਿ- ਪਹਿਲਾਂ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਂਟ ਨਹੀਂ ਆਈ, ਕੋਈ ਟੈਨਸ਼ਨ ਨਹੀਂ ਸੀ। ਸਿਰਫ- ਸਿਰਫ ਹੁਣ ਥੋੜੇ ਦਿਨਾਂ ਤੋਂ ਕਹਿੰਦਾ ਸੀ ਮੈਂ ਇੱਥੋਂ ਨੌਕਰੀ ਛੱਡ ਦੇਣੀ, ਮੈਨੂੰ ਪਰੇਸ਼ਾਨ ਕਰਦੇ ਆ।
ਆਹ ਥੋੜ੍ਹੇ ਦਿਨਾਂ ਦੇ
ਉਹਨੇ ਦੱਸਿਆ ਨਹੀਂ ਨੌਕਰੀ ਛੱਡਣ ਦਾ ਕਾਰਨ?
ਕਾਰਨ ਕਹਿੰਦਾ ਮੈਨੂੰ ਤੰਗ ਕਰਦੇ ਆ, ਬਹੁਤ ਪਰੇਸ਼ਾਨ ਕਰਦੇ ਆ।
ਤੰਗ ਕਿੱਦਾਂ, ਮਤਲਬ ਕਿੱਦਾਂ ਦਾ ਤੰਗ ਕਰਦੇ?
ਮੈਨੂੰ ਮਤਲਬ ਕਿ ਅ, ਜ਼ਿਆਦਾ ਪ੍ਰੈਸ਼ਰ ਪਾਉਂਦੇ ਆ, ਕ- ਕੰਮ ਦਾ ਜ਼ਿਆਦਾ ਪ੍ਰੈਸ਼ਰ ਪਾਉਂਦੇ ਆ।
ਉਹਦੇ ਬੱਚੇ ਨੂੰ ਵੀ ਪੜਾਉਂਦਾ ਸੀ।
ਉਹਦੇ ਬੱਚੇ ਨੂੰ ਵੀ ਪੜਾਉਂਦਾ ਸੀ, ਆਫਿਸ 'ਚ ਨੌਕਰੀ ਵੀ ਕਰਦਾ ਸੀਗਾ।
ਇਤਲਾਹ ਮਿਲੀ ਸੀ ਤਾਂ ਪਿੰਜ ਹਸਪੀਟਲ ਤੋਂ ਇੱਕ ਲੜਕਾ ਆ ਗੌਰਵ, ਜਿਹੜਾ ਏਆਈਜੀ ਬਿਲਡਿੰਗ ਦੇ ਵਿੱਚ ਕੰਮ ਕਰਦਾ ਸੀ ਤੇ ਉਹਦੀ ਡੈਥ ਹੋ ਗਈ ਹੈ। ਉਹਦੇ ਸੰਬੰਧ ਉਹਦੇ ਸੰਬੰਧ 'ਚ ਅਸੀਂ ਤੇ ਸਿਵਲ ਹਸਪਤਾਲ ਆਏ ਹਾਂ, ਪਿੰਜ ਹਸਪੀਟਲ ਆਏ ਹਾਂ।
ਪਤਾ ਲੱਗਾ ਕਾਰਨ ਦਾ?
ਉੱਥੇ ਉਹਦੇ ਫਾਦਰ ਸਾਹਿਬ ਮਿਲੇ ਆ, ਉਹਨਾਂ ਦਾ ਬਿਆਨ ਲਿਖਿਆ, ਜੋ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ।
ਨਹੀਂ, ਉੱਥੇ ਕੰਮ ਅਹ ਕੰਮ ਕਰਦਾ ਸੀ ਕਿ?
ਉੱਥੇ ਨੌਕਰੀ ਕਰਦਾ ਹੋਣ ਦੇ ਜ਼ਿਆਦਾ।
ਪਤਾ ਲੱਗ ਰਿਹਾ ਚੌਥੀ ਮੰਜ਼ਿਲ ਛਾਲ ਮਾਰੀ, ਕੁਛ ਹੈ?
ਇਹ ਵੈਰੀਫਾਈ ਕਰਦੇ ਹਾਂ, ਹੁਣ ਇਨਵੈਸਟੀਗੇਸ਼ਨ ਕਰਦੇ।
ਨਹੀਂ, ਮਾ ਪਤਾ ਲੱਗਿਆ ਉੱਥੇ ਦੇ ਸਟਾਫ ਨੇ ਦੱਸਿਆ ਕਿ ਪਰ ਕਿਉਂ?
ਅਸੀਂ ਹੁਣ ਇੱਥੇ ਆਏ ਹਾਂ, ਹੁਣ ਜਾ ਕੇ ਵੈਰੀਫਾਈ
ਕੋਈ ਸੀਸੀਟੀਵੀ ਸਾਹਮਣੇ ਆਇਆ?
ਦੇਖਦੇ ਹਾਂ ਹੁਣ ਜੀ, ਚੈੱਕ।
ਉਹਦੇ ਘਰ ਦੇ ਦਾ ਕਹਿਣਾ ਪਿਛਲੇ ਕਈ ਸ- ਮਹੀਨਿਆਂ ਤੋਂ ਤੰਗ ਪਰੇਸ਼ਾਨ ਕਰਤਾ ਜਾ ਰਿਹਾ ਸੀ ਕਿਹੜੇ ਬੇਟੇ ਨੂੰ।
ਇਨਵੈਸਟੀਗੇਸ਼ਨ ਕਰਦੇ ਹਾਂ, check ਕਰਦੇ ਹਾਂ।
ਕੀ ਮਾਮਲਾ ਕੀ ਦਰਜ ਕੀਤਾ ਜਾ ਠੀਕ।
ਇਹ ਦੇਖਦੇ ਕਰ ਰਹੇ ਹਾਂ।